ਨਾਵਲ-ਮਕਾਨ ਨੰਬਰ ਇੱਕੀ, ਭਾਗ ਦਸਵਾਂ। ਮੁਰੀਦ ਨੂੰ ਹੁਣ ਕੁਝ ਅਜੀਬ ਜਿਹਾ ਲੱਗਣ ਲੱਗ ਪਿਆ ਸੀ। ਤਿੰਨ ਦਿਨਾਂ ਤੋਂ ਗਗਨਦੀਪ ਹਰ ਸਵੇਰੇ ਆਮ ਦਿਨਾਂ ਨਾਲੋਂ ਜਲਦੀ ਡਾਕਖਾਨੇ ਆ ਜਾਂਦਾ ਸੀ। ਕਈ ਵਾਰੀ ਤਾਂ ਉੱਥੇ ਰੱਖੇ ਕਾਮੇ ਤੋਂ ਵੀ ਪਹਿਲਾਂ। "ਮੈਂ ਜੀ ਪਾਰਸਲ ਸੈੱਟ ਕਰ ਰਿਹਾ ਸੀ।" ਜਲਦੀ ਆਉਣ ਦਾ ਕਾਰਨ ਪੁੱਛਣ 'ਤੇ ਉਹ ਇੰਨੀ ਗੱਲ ਕਹਿ ਕੇ ਟਾਲ ਦਿੰਦਾ ਸੀ, ਪਰ ਮੁਰੀਦ ਨੂੰ ਇਹ ਗੱਲ ਹਜ਼ਮ ਨਹੀਂ ਸੀ ਹੋ ਰਹੀ। ਹਫ਼ਤੇ ਦੇ ਚੌਥੇ ਦਿਨ, ਵੀਰਵਾਰ ਨੂੰ ਮੁਰੀਦ ਨੇ ਵੀ ਥੋੜ੍ਹਾ ਜਲਦੀ ਡਾਕਖਾਨੇ ਜਾਣ ਦਾ ਫ਼ੈਸਲਾ ਕੀਤਾ। ਉਹ ਗਲੀ ਤੋਂ ਪਾਰ ਡਾਕਖਾਨੇ ਦੇ ਕੋਲ ਕਿਤਾਬ ਡਿਪੂ ਦੇ ਬਿਲਕੁਲ ਸਾਹਮਣੇ ਵਾਲੀ ਚਾਹ ਦੀ ਦੁਕਾਨ ਦੇ ਬਾਹਰ ਬੈਠ ਜਾਂਦਾ ਹੈ। ਚਾਹ ਦੀਆਂ ਚੁਸਕੀਆਂ ਲੈਂਦਾ ਹੋਇਆ ਗਗਨਦੀਪ ਦੀ ਉਡੀਕ ਕਰਦਾ ਹੈ। ਗਗਨਦੀਪ ਆਉਂਦਾ ਹੈ, ਗੇਟ ਖੋਲ੍ਹਦਾ ਹੈ। ਸ਼ਟਰ ਦੀ ਚਾਬੀ ਉਸ ਦੇ ਹੱਥ ਵਿੱਚ ਹੁੰਦੀ ਹੈ, ਪਰ ਉਹ ਸਿੱਧਾ ਅੰਦਰ ਜਾਣ ਦੀ ਜਗ੍ਹਾ ਬਾਹਰ ਸਾਈਡ 'ਤੇ ਬਣੇ ਪੁਰਾਣੇ ਸਟੋਰ ਰੂਮ ਵੱਲ ਮੁੜ ਜਾਂਦਾ ਹੈ। ਮੁਰੀਦ ਦੁਕਾਨ 'ਤੇ ਬੈਠਾ ਇਹ ਸਭ ਦੇਖ ਰਿਹਾ ਸੀ। ਉਸ ਦੀ ਸਿੱਧੀ ਨਿਗਾਹ ਪੈ ਰਹੀ ਸੀ। ਗਗਨਦੀਪ ਨੇ ਦਰਵਾਜ਼ਾ ਖੋਲ੍ਹਿਆ, ਅੰਦਰ ਗਿਆ ਤੇ ਕੁਝ ਮਿੰਟਾਂ ਤੱਕ ਅੰਦਰ ਹੀ ਰਿਹਾ। ਜਦੋਂ ਉਹ ਬਾਹਰ ਆਉਂਦਾ ਹੈ ਤਾਂ ਉਹ ਆਪਣਾ ਆਲਾ-ਦੁਆਲਾ ਚੰਗੀ ਤਰ੍ਹਾਂ ਦੇਖਦਾ ਹੈ ਤੇ ਦਰਵਾਜ਼ਾ ਲੌਕ ਕਰਕੇ ਆਫ਼ਿਸ ਵੱਲ ਨੂੰ ਚੱਲ ਪੈਂਦਾ ਹੈ। ਮੁਰੀਦ ਦੁਕਾਨ 'ਚ ਬੈਠਾ ਉਡੀਕ ਕਰਦਾ ਹੈ। ਜਦੋਂ ਗਗਨਦੀਪ ਰਾਊਂਡ ਲਾਉਣ ਲਈ ਚਲਾ ਜਾਂਦਾ ਤਾਂ ਉਹ ਡਾਕਖਾਨੇ ਅੰਦਰ ਦਾਖ਼ਲ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਉਹ ਗਗਨਦੀਪ ਵਾਂਗ ਹੀ ਪੁਰਾਣੇ ਸਟੋਰ ਰੂਮ ਵੱਲ ਜਾਂਦਾ ਹੈ। ਕੋਈ ਬਦਲਾਵ ਨਹੀਂ ਸੀ ਲੱਗ ਰਿਹਾ। ਸਭ ਕੁਝ ਆਪਣੀ ਥਾਂ 'ਤੇ ਹੀ ਲੱਗ ਰਿਹਾ ਸੀ। ਪਰ ਇੱਕ ਨੁੱਕਰ 'ਚ ਪਏ ਪੁਰਾਣੇ ਪਾਰਸਲਾਂ ਦਾ ਖਿਲਾਰਾ ਮੁਰੀਦ ਦਾ ਧਿਆਨ ਆਪਣੇ ਵੱਲ ਖਿੱਚ ਲੈਂਦਾ ਹੈ। ਉਹ ਜ਼ਿਆਦਾਤਰ ਖਾਲੀ ਲਿਫ਼ਾਫ਼ੇ ਹੀ ਸਨ, ਕੁਝ ਪਾਰਸਲ ਜੋ ਕਦੇ ਡਿਲੀਵਰੀ ਲਈ ਰਵਾਨਾ ਨਹੀਂ ਹੋਏ ਜਾਂ ਕੁਝ ਪਾਰਸਲ ਜੋ ਕਿਸੇ ਨਾ ਕਿਸੇ ਕਾਰਨ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕੇ ਤੇ ਨਾ ਹੀ ਕਿਸੇ ਨੇ ਕਦੇ ਉਹਨਾਂ ਦੀ ਕੋਈ ਜਾਂਚ ਕੀਤੀ। ਪਰ ਛੋਟੇ-ਛੋਟੇ ਪਾਰਸਲਾਂ ਵਿੱਚ ਇੱਕ ਵੱਡਾ ਪਾਰਸਲ ਵੀ ਸੀ। ਉਹ ਪਾਰਸਲ ਬਾਹਰੋਂ ਲੈਮੀਨੇਟ ਕੀਤਾ ਹੋਇਆ ਸੀ ਤੇ ਉੱਤੇ ਪਤਾ ਲਿਖਿਆ ਹੋਇਆ ਸੀ, ਨਾਮ ਭਗਵਾਨ ਸਿੰਘ, ਪਿੰਡ ਨੰਗਲ ਤੇ ਨਾਲ ਇੱਕ ਸਲਿੱਪ ਲੱਗੀ ਹੋਈ ਸੀ। ਪਰ ਇਹ ਕਦੇ ਭੇਜਿਆ ਹੀ ਨਹੀਂ ਗਿਆ ਸੀ ਤੇ ਨਾ ਹੀ ਕਿਸੇ ਤਰੀਕ ਦੀ ਮੋਹਰ ਤੇ ਤੇ ਨਾ ਹੀ ਕੋਈ ਸੀਲ। ਇਹ ਕਿਸੇ ਨੇ ਪੁਰਾਣੇ ਸਟੋਰ ਵਿੱਚ ਲੁਕੋਇਆ ਹੋਇਆ ਸੀ। ਮੁਰੀਦ ਲੈਮੀਨੇਸ਼ਨ ਪਾੜਦਾ ਹੈ ਤੇ ਪਾਰਸਲ ਖੋਲ੍ਹਦਾ ਹੈ। ਅੰਦਰੋਂ ਇੱਕ ਛੋਟੀ ਜਿਹੀ ਚਿੱਠੀ ਮਿਲਦੀ ਹੈ। "ਤੂੰ ਸਹੀ ਸੀ ਤੇ ਤੇਰਾ ਅੰਦਾਜ਼ਾ ਵੀ ਬਿਲਕੁਲ ਠੀਕ ਸੀ। ਕੋਈ ਸਾਡੇ 'ਤੇ ਨਿਗਾਹ ਰੱਖ ਰਿਹਾ ਹੈ। ਪਹਿਲਾਂ ਸਿਰਫ਼ ਤੂੰ ਸੀ, ਪਰ ਹੁਣ ਕੋਈ ਮੈਨੂੰ ਵੀ ਦੇਖ ਰਿਹਾ ਹੈ। ਜੇ ਕੁਝ ਹੁੰਦਾ ਹੈ ਤਾਂ ਉਹ ਨਾਗਣੀ ਦਾ ਨਿਸ਼ਾਨ ਲੱਭੀਂ। ਜਾਂ।" ਮੁਰੀਦ ਬਿਲਕੁਲ ਠਹਿਰ ਗਿਆ। ਇਹ ਸਿਰਫ਼ ਚਿਤਾਵਨੀ ਨਹੀਂ ਸੀ। ਇਹ ਇੱਕ ਕਨਫੈਸ਼ਨ ਸੀ। ਸ਼ਾਇਦ ਇੱਕ ਅਲਵਿਦਾ ਵੀ। ਤੇ ਇਹ ਜ। ਤੇ ਕੀ ਇਹ ਉਹ ਮਕਾਨ ਨੰਬਰ ਇੱਕੀ ਵਾਲਾ ਜੱਸਾ ਸਿੰਘ ਹੈ ਜਾਂ ਕੋਈ ਹੋਰ?
ਤੇ ਹੁਣ ਤਾਰ ਨਾਲ ਤਾਰ ਜੁੜ ਰਹੀ ਸੀ ਤੇ ਪਹੇਲੀ ਪਹਿਲਾਂ ਨਾਲੋਂ ਸੁਲਝੀ ਹੋਈ ਜਾਪ ਰਹੀ ਸੀ। ਨਾਗਣੀ ਵਾਲਾ ਕਾਰਡ, ਕੋਡ, ਭਗਵਾਨ ਸਿੰਘ, ਜੱਸਾ, ਇਹ ਸਭ ਇੱਕ ਦੂਜੇ ਨਾਲ ਜੁੜਿਆ ਹੋਇਆ ਮਹਿਸੂਸ ਹੋ ਰਿਹਾ ਸੀ। ਇਹ ਸਭ ਤਾਰਾਂ ਇੱਕੋ ਜਗ੍ਹਾ ਜਾ ਜੁੜੀਆਂ ਜੁੜ ਰਹੀਆਂ ਸਨ। ਨੰਗਲ, ਭਗਵਾਨ ਸਿੰਘ ਦਾ ਪਿੰਡ। ਵੀਰਵਾਰ ਦਾ ਦਿਨ ਬੀਤ ਜਾਂਦਾ ਹੈ। ਸ਼ੁੱਕਰਵਾਰ ਦੀ ਸਵੇਰ ਹੋਣ ਤੋਂ ਪਹਿਲਾਂ ਮੁਰੀਦ ਆਪਣਾ ਪੱਕਾ ਮਨ ਬਣਾ ਲੈਂਦਾ ਹੈ ਕਿ ਉਹ ਹੁਣ ਮੁੜ ਉਸ ਜਗ੍ਹਾ 'ਤੇ ਜਾਵੇਗਾ ਜਿੱਥੇ ਇੱਕ ਅਣਜਾਣ ਆਦਮੀ ਨੂੰ ਇਸ ਰਾਜ਼ ਬਾਰੇ ਪਤਾ ਸੀ, ਪਰ ਉਹ ਹੁਣ ਕਿਤੇ ਸ਼ਾਂਤ ਬੈਠਾ ਹੈ। ਭਗਵਾਨ ਸਿੰਘ, ਜਿਸ ਦੇ ਘਰ ਇੱਕ ਬਿਨਾਂ ਵਾਪਸੀ ਪਤੇ ਵਾਲਾ ਕਾਰਡ ਗਿਆ ਸੀ। ਉਹ ਤਸਵੀਰ ਵਾਲਾ ਆਦਮੀ ਜਿਸ ਦੀ ਤਸਵੀਰ ਡਾਕਖਾਨੇ ਵਿੱਚੋਂ ਮਿਲੀ ਸੀ। ਪਿੰਡ ਨੰਗਲ ਨੂੰ ਜਾਂਦੇ ਹੋਏ ਮੁਰੀਦ ਆਪਣੀਆਂ ਉਲਝਣਾਂ 'ਚ ਹੀ ਇੱਕ ਹੋਰ ਹੱਲ ਕੱਢਦਾ ਹੈ। ਇਹ ਇੱਕ ਆਦਮੀ ਬਾਰੇ ਨਹੀਂ ਸੀ, ਇਹ ਉਸ ਰਸਤੇ ਬਾਰੇ ਸੀ ਜੋ ਉਸ ਆਦਮੀ ਨੇ ਆਪਣੇ ਪਿੱਛੇ ਛੱਡਿਆ ਸੀ। ਅਜਿਹਾ ਰਸਤਾ ਜੋ ਮੁੜ ਕੇ ਫਿਰ ਉਸੇ ਥਾਂ ਆਉਂਦਾ ਸੀ, ਮਕਾਨ ਨੰਬਰ ਇੱਕੀ। ਉਹ ਪਿੰਡ ਨੰਗਲ ਜਾਣ ਤੋਂ ਪਹਿਲਾਂ ਇੱਕ ਵਾਰ ਮਕਾਨ ਨੰਬਰ ਇੱਕੀ ਬਾਰੇ ਜਾਣ ਲੈਣ ਮਕਾਨ ਨੰਬਰ ਇੱਕੀ ਜਾਣ ਬਾਰੇ ਸੋਚਦਾ ਹੈ। ਉਹ ਰਾਹ ਵਿੱਚੋਂ ਮੁੜ ਡਾਕਖਾਨੇ ਜਾਂਦਾ ਹੈ ਤੇ ਦੁਪਹਿਰ ਵਾਲੇ ਵੇਲੇ ਤੱਕ ਆਪਣਾ ਕੰਮ ਨਿਬੇੜ ਮੁੜ ਰਜਿਸਟਰ ਫਰੋਲਣ ਲੱਗ ਪੈਂਦਾ ਹੈ, ਹੋਰ ਜਾਣਕਾਰੀ ਦੀ ਭਾਲ ਵਿੱਚ। ਅੱਜ ਮਕਾਨ ਨੰਬਰ ਇੱਕੀ ਪਹਿਲਾਂ ਨਾਲੋਂ ਕੁਝ ਵੱਖ ਲੱਗ ਰਿਹਾ ਸੀ। ਨਾ ਤੇ ਇੱਕ ਰਾਤ ਆਏ ਸੁਪਨੇ ਵਾਂਗ ਉਸ ਨੂੰ ਡਰਾ ਰਿਹਾ ਸੀ ਤੇ ਨਾ ਹੀ ਉਹ ਹੁਣ ਡਰਾਉਣਾ ਲੱਗ ਰਿਹਾ ਸੀ। ਇੰਜ ਲੱਗਦਾ ਸੀ ਕਿ ਮਕਾਨ ਨੰਬਰ ਇੱਕੀ ਵੀ ਮੁਰੀਦ ਦੀ ਉਡੀਕ ਵਿੱਚ ਹੀ ਸੀ। ਮੁਰੀਦ ਹੌਲੀ-ਹੌਲੀ ਕਰਕੇ ਵਰਕੇ ਫਰੋਲ ਰਿਹਾ ਸੀ, ਇਕੱਲੀ-ਇਕੱਲੀ ਚੀਜ਼, ਨਾਮ ਤੇ ਤਰੀਕ ਦੇਖਦੇ ਹੋਏ। ਤਰੀਕਾਂ ਦੱਸ ਰਹੀਆਂ ਸਨ ਕਿ ਇਸ ਸਭ ਨੂੰ ਕਿੰਨਾ ਸਮਾਂ ਬੀਤ ਚੁੱਕਾ ਸੀ। ਉੱਨੀ ਸੌ ਨੱਬੇ ਤੋਂ ਅੱਗੇ ਉਸਨੇ ਜਿੰਨੀਆਂ ਵੀ ਐਂਟਰੀਆਂ ਦੇਖੀਆਂ, ਸਾਰੇ ਪਾਰਸਲ, ਪੱਤਰ ਤੇ ਰਸੀਦਾਂ ਸਿਰਫ਼ ਇੱਕ ਹੀ ਨਾਮ ਲੈ ਰਹੀਆਂ ਸਨ, ਭਗਵਾਨ ਸਿੰਘ। ਉਹ ਨਾਮ ਜਿਸ ਦੀ ਡਾਕਖਾਨੇ ਦੇ ਸਟੋਰ ਵਿੱਚ ਲਾਵਾਰਸ ਤਸਵੀਰ ਮਿਲੀ ਸੀ। ਉਹ ਨਾਮ ਜੋ ਉਸ ਕਾਰਡ 'ਤੇ ਸੀ ਜਿੱਥੋਂ ਸਾਰੀ ਕਹਾਣੀ ਚੱਲਦੀ ਹੈ। ਉਹ ਨਾਮ ਜੋ ਅੱਜ ਵੀ ਬਿਨਾਂ ਵਾਪਸੀ ਪਤੇ ਵਾਲੇ ਪਾਰਸਲ ਰਿਸੀਵ ਕਰ ਰਿਹਾ ਹੈ। ਮੁਰੀਦ ਲੰਬਾ ਸਾਹ ਲੈ ਕੇ ਹੌਲੀ ਜਿਹੀ ਆਖਦਾ ਹੈ, ਇਹ ਨਾਮ ਅਜੇ ਵੀ ਇੱਥੇ ਕਿਉਂ ਗੂੰਜ ਰਿਹਾ ਹੈ? ਹਵਾ ਵਿੱਚ ਕੁਝ ਤਬਦੀਲੀ ਮਹਿਸੂਸ ਹੋਈ, ਜਿਵੇਂ ਉਸ ਨੂੰ ਕੋਈ ਦੇਖ ਰਿਹਾ ਹੋਵੇ। ਮੁਰੀਦ ਪਿੱਛੇ ਮੁੜਦਾ ਹੈ। ਉਹ ਦੇਖਦਾ ਹੈ ਕਿ ਗਗਨਦੀਪ ਉਸ ਵੱਲ ਦੇਖ ਰਿਹਾ ਹੁੰਦਾ ਹੈ। ਉਹ ਪਿੱਛੇ ਪੋਸਟ ਮਾਸਟਰ ਦੇ ਕਾਊਂਟਰ ਕੋਲ ਖੜ੍ਹਾ ਹੁੰਦਾ ਹੈ। ਨਾ ਬਹੁਤੀ ਦੂਰ ਤੇ ਨਾ ਬਹੁਤੀ ਨਜ਼ਦੀਕ, ਤੇ ਮੁਰੀਦ ਦੀ ਤਰਫ਼ ਦੇਖ ਰਿਹਾ ਹੁੰਦਾ ਹੈ। ਉਹ ਸਿਰਫ਼ ਦੇਖ ਰਿਹਾ ਸੀ, ਕੁਝ ਸੁਣ ਨਹੀਂ ਰਿਹਾ ਸੀ।
ਦੋਵੇਂ ਇੱਕ ਦੂਜੇ ਨੂੰ ਸਵਾਲ ਭਰੀਆਂ ਨਜ਼ਰਾਂ ਨਾਲ ਦੇਖਦੇ ਹਨ। ਪਰ ਕਿਹੜਾ ਸਵਾਲ? ਕਿਸੇ ਨੇ ਫਿਲਹਾਲ ਚੁੱਪੀ ਨਹੀਂ ਸੀ ਤੋੜੀ। ਮੁਰੀਦ, ਗਗਨਦੀਪ ਨਵੀਂ ਆਵਾਜ਼ 'ਚ ਬੋਲਦਾ ਹੈ, "ਮੇਰਾ ਪਤਾ, ਮਕਾਨ ਨੰਬਰ ਇੱਕੀ, ਤੈਨੂੰ ਕਦੇ ਇੰਜ ਜਾਪਿਆ ਜਿਵੇਂ ਤੂੰ ਪਹਿਲਾਂ ਕਿਤੇ ਦੇਖਿਆ ਹੋਵੇ?" ਇਸ ਸਵਾਲ 'ਚ ਕੋਈ ਤਰਕ ਨਹੀਂ ਸੀ, ਪਰ ਫਿਰ ਵੀ ਇਸਦਾ ਕੋਈ ਅਰਥ ਸੀ। ਮੁਰੀਦ ਨੇ ਰਜਿਸਟਰ ਬੰਦ ਕਰ ਦਿੱਤਾ। "ਕਈ ਵਾਰੀ ਇੰਜ ਲੱਗਦਾ ਜਿਵੇਂ ਮੈਂ ਪਹਿਲਾਂ ਇੱਥੇ ਰਹਿ ਚੁੱਕਿਆ ਹਾਂ," ਗਗਨਦੀਪ ਨੀਵੀਂ ਆਵਾਜ਼ 'ਚ ਬੋਲਦਾ ਹੈ, "ਜਿਵੇਂ ਇਹ ਘਰ, ਇਹ ਕੰਧਾਂ ਤੇ ਇਹ ਡਾਕਖਾਨਾ ਮੈਨੂੰ ਜਾਣਦੇ ਹੋਣ ਤੇ ਮੈਂ ਵੀ ਇਹਨਾਂ ਨੂੰ ਜਾਣਦਾ ਹੋਵਾਂ।" ਬਿਨਾਂ ਕੋਈ ਹਾਵ-ਭਾਵ ਬਦਲੇ ਮੁਰੀਦ ਤੇ ਗਗਨਦੀਪ ਇੱਕ ਦੂਜੇ ਵੱਲ ਦੇਖ ਰਹੇ ਸਨ। ਸਭ ਕੁਝ ਸਥਿਰ ਸੀ, ਪਰ ਇਹ ਸ਼ਾਂਤੀ ਵਿੱਚ ਮੁਰੀਦ ਅੰਦਰ ਮਕਾਨ ਨੰਬਰ ਇੱਕੀ ਦਾ ਸ਼ੋਰ ਵਧ ਚੁੱਕਾ ਸੀ। ਉਸ ਰਾਤ ਮੁਰੀਦ ਇਕੱਲਾ ਆਪਣੇ ਕਮਰੇ 'ਚ ਉਸ ਕੋਲ ਰੱਖੀ ਤਸਵੀਰ ਵੱਲ ਦੇਖ ਰਿਹਾ ਸੀ। ਤਸਵੀਰ ਉਹੀ ਤਿੰਨ ਲੋਕਾਂ ਵਾਲੀ। ਉਹ, ਇੱਕ ਕੁੜੀ ਤੇ ਇੱਕ ਆਦਮੀ। ਉਸ ਨੇ ਤੀਜੇ ਚਿਹਰੇ ਵੱਲ ਫੇਰ ਤੱਕਿਆ, ਗਗਨਦੀਪ। ਅਤੇ ਫਿਰ ਉਸ ਨੂੰ ਸਭ ਕਿਤੇ ਨਾ ਕਿਤੇ ਜੁੜਦਾ ਹੋਇਆ ਮਹਿਸੂਸ ਹੋਇਆ। ਨਾ ਸਿਰਫ਼ ਘਰ ਤੇ ਪਾਰਸਲ, ਸਗੋਂ ਕੁਝ ਹੋਰ ਪੁਰਾਣਾ, ਕੁਝ ਹੋਰ ਡੂੰਘਾ, ਇੱਕ ਜੀਵਨ ਜੋ ਉਸ ਨੇ ਕਦੇ ਨਹੀਂ ਜਿਊਇਆ ਸੀ। ਪਰ ਫਿਰ ਵੀ ਉਹ ਉਸ ਦਾ ਆਪਣਾ ਸੀ। ਮੁਰੀਦ ਤਸਵੀਰ ਪਲਟਦਾ ਹੈ ਤੇ ਉਸ ਦਾ ਪਿਛਲਾ ਪਾਸਾ ਦੇਖਦਾ ਹੈ। ਉੱਥੇ ਇੱਕ ਤਕਰੀਬਨ ਮਿਟ ਚੁੱਕੀ ਸਿਆਹੀ ਨਾਲ ਇੱਕ ਲਾਈਨ ਲਿਖੀ ਹੋਈ ਸੀ, ਜਿਸ 'ਤੇ ਪਹਿਲਾਂ ਉਸ ਦੀ ਨਜ਼ਰ ਨਹੀਂ ਸੀ ਗਈ। ਧੁੰਦਲੀ ਸਿਆਹੀ ਦੀ ਲਿਖਤ। ਉਹ ਪਹਿਲਾਂ ਇੱਕ ਵਾਰੀ ਚੁੱਪ ਕਰਵਾਏ ਗਏ ਸਨ, ਫਿਰ ਹੁਣ ਨਹੀਂ। ਇਹ ਲਿਖਤ ਥੱਲੇ ਲਿਖੀ ਗੂੜ੍ਹੀ ਸਿਆਹੀ ਨਾਲ ਲਿਖੀ ਲਿਖਤ ਤੋਂ ਵੀ ਸਾਫ਼ ਲੱਗ ਰਹੀ ਸੀ ਹੁਣ। ਗੂੜ੍ਹੀ ਸਿਆਹੀ ਦੀ ਲਿਖਤ, "ਤੂੰ ਪਹਿਲਾਂ ਵੀ ਆਇਆ ਸੀ, ਤੂੰ ਫਿਰ ਆਵੇਂਗਾ।" ਮੁਰੀਦ ਦੀਆਂ ਉਂਗਲਾਂ ਤਸਵੀਰ ਦੀਆਂ ਨੁੱਕਰਾਂ 'ਤੇ ਜੰਮ ਗਈਆਂ ਤੇ ਤਸਵੀਰ ਨਜ਼ਰ ਤਸਵੀਰ ਦੇ ਉਤਲੇ ਪਾਸੇ ਲਿਖੀ ਧੁੰਦਲੀ ਲਿਖਤ 'ਤੇ। ਇੱਕ ਯਾਦ ਜੋ ਉਸ ਦੀ ਨਹੀਂ ਸੀ, ਹੁਣ ਉਸ ਦੇ ਅੰਦਰੋਂ ਉੱਭਰਨ ਲੱਗ ਪਈ। ਹੁਣ ਉਹ ਸਿਰਫ਼ ਇੱਕ ਰਹੱਸ ਦੀ ਖੋਜ ਨਹੀਂ ਸੀ ਕਰ ਰਿਹਾ। ਹੁਣ ਉਹ ਕਿਸੇ ਹੋਰ ਦੇ ਨਕਸ਼ੇ-ਕਦਮਾਂ 'ਤੇ ਚੱਲਣ ਲੱਗ ਪਿਆ ਸੀ, ਜੋ ਕਦੇ ਇਹਨਾਂ ਰਸਤਿਆਂ ਤੋਂ ਲੰਘੇ ਸਨ। ਤੇ ਇਸ ਵਾਰੀ, ਇਹ ਸਿਰਫ਼ ਖਾਮੋਸ਼ੀ 'ਤੇ ਖ਼ਤਮ ਨਹੀਂ ਹੋਵੇਗਾ। ਉਸ ਰਾਤ ਸੌਣਾ ਥੋੜ੍ਹਾ ਹੋਰ ਮੁਸ਼ਕਲ ਸੀ। ਸੌਖੀ ਨੀਂਦ ਤਾਂ ਜਿਵੇਂ ਮੁਰੀਦ ਹੁਣ ਸੌਣੀ ਹੀ ਭੁੱਲ ਗਿਆ ਸੀ। ਸੌਣ ਤੋਂ ਪਹਿਲਾਂ ਉਹ ਆਪਣੇ ਸਿਰਹਾਣੇ ਪਈ ਉਸ ਤਸਵੀਰ ਵੱਲ ਦੇਖ ਰਿਹਾ ਸੀ। ਉਸ ਦੀਆਂ ਖ਼ਰਾਬ ਨੁੱਕਰਾਂ ਦੇਖ ਕੇ ਆਪਣੇ ਆਪ ਨਾਲ ਗੱਲਾਂ ਕਰਦਾ ਹੈ, ਇੰਜ ਲੱਗਦਾ ਹੈ ਜਿਵੇਂ ਸਮੇਂ ਨੇ ਇਸ ਨੂੰ ਮਿਟਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਅਸਫਲ ਰਿਹਾ। ਕਮਰੇ ਦੀ ਚੁੱਪ ਵਿੱਚ ਹੁਣ ਰੋਜ਼ ਵਾਂਗ ਪਰੇਸ਼ਾਨੀ ਤੇ ਬੇਚੈਨੀ ਨਹੀਂ ਸੀ, ਇੱਕ ਉਮੀਦ ਸੀ। ਸੂਰਜ ਦੇ ਨਾਲ ਮੁਰੀਦ ਵੀ ਉੱਠ ਖੜ੍ਹਦਾ ਹੈ ਤੇ ਬਾਹਰ ਨਿਕਲਦਾ ਹੈ। ਤਾਜ਼ੀ ਹਵਾ ਵਿੱਚ ਮਿੱਟੀ ਦੀ ਮਹਿਕ, ਜਾਨਵਰਾਂ ਦੀ ਆਵਾਜ਼ ਤੇ ਗੁਰੂ ਘਰ ਦੇ ਸਪੀਕਰ ਦਾ Sukoon. ਇੱਕ ਨਵਾਂ ਦਿਨ ਚੜ੍ਹ ਚੁੱਕਾ ਸੀ, ਪਰ ਪੁਰਾਣੇ ਨਾਵਾਂ ਤੇ ਤਸਵੀਰਾਂ ਦਾ ਭਾਰ ਅਜੇ ਵੀ ਉਹ ਮਹਿਸੂਸ ਕਰ ਰਿਹਾ ਸੀ।
ਉਹ ਤਿਆਰ ਹੋ ਕੇ ਡਾਕਖਾਨੇ ਵੱਲ ਨੂੰ ਰਵਾਨਾ ਹੋ ਜਾਂਦਾ ਹੈ, ਪਰ ਹੁਣ ਇੱਕ ਕਰਮਚਾਰੀ ਵਾਂਗ ਨਹੀਂ, ਇੱਕ ਖੋਜੀ ਵਾਂਗ। ਉਸ ਦੇ ਜਾਣ ਤੋਂ ਪਹਿਲਾਂ ਡਾਕਖਾਨਾ ਰੋਜ਼ ਵਰਗਾ ਹੀ ਸੀ, ਸ਼ਾਂਤ ਤੇ ਧੂੜ ਭਰਿਆ। ਪਰ ਮੁਰੀਦ ਅੰਦਰ ਅੱਜ ਕੁਝ ਬਦਲ ਚੁੱਕਾ ਸੀ। ਉਹ ਸਟੋਰ ਰੂਮ ਦਾ ਤਾਲਾ ਖੋਲ੍ਹਦਾ ਹੈ। ਇਹ ਉਹੀ ਜਗ੍ਹਾ ਹੈ ਜਿੱਥੇ ਉਸ ਨੂੰ ਕੁਝ ਹਫ਼ਤੇ ਪਹਿਲਾਂ ਭਗਵਾਨ ਸਿੰਘ ਦਾ ਪਾਰਸਲ, ਤਸਵੀਰ ਅਤੇ ਪੁਰਾਣੇ ਰਜਿਸਟਰਾਂ 'ਚ ਹੋਰ ਜਾਣਕਾਰੀ ਮਿਲੀ ਸੀ। ਉਹੀ ਪਲ, ਉਹ ਬਾਰ-ਬਾਰ ਸੋਚਦਾ, ਪਰ ਵੱਖ ਨਜ਼ਰੀਏ ਨਾਲ। ਉਹ ਇੱਕ ਵਾਰ ਫੇਰ ਉਸੇ ਨੁੱਕਰ 'ਚ ਬਕਸੇ ਸਾਹਮਣੇ ਖੜ੍ਹਾ ਸੀ। ਉਸ ਦੇ ਹੱਥਾਂ ਨੂੰ ਪਤਾ ਸੀ ਕਿ ਉਸ ਨੇ ਸੋਚਣ ਤੋਂ ਪਹਿਲਾਂ ਹੀ ਕਿਹੜੇ ਬਕਸੇ ਨੂੰ ਖੋਲ੍ਹਣਾ ਹੈ। ਹੱਥਾਂ ਨੂੰ ਕੋਈ ਦਿਸ਼ਾ ਦੱਸਣ ਦੀ ਲੋੜ ਨਹੀਂ ਪਈ। ਉਹ ਬਿਨਾਂ ਦੱਸੇ-ਸੋਚੇ ਬਕਸਾ ਖੋਲ੍ਹਦਾ ਹੈ ਤੇ ਦੇਖਦਾ ਹੈ ਕਿ ਉੱਥੇ ਕੁਝ ਪੁਰਾਣੇ ਪਾਰਸਲ ਅਤੇ ਫਾਈਲਾਂ ਪਈਆਂ ਸਨ। ਰਜਿਸਟਰ ਪਹਿਲਾਂ ਹੀ ਉਹ ਉੱਥੋਂ ਲੈ ਕੇ ਜਾ ਚੁੱਕਾ ਸੀ। ਫਾਈਲਾਂ ਦੇ ਥੱਲੇ ਉਸ ਨੂੰ ਇੱਕ ਪੁਰਾਣੀ ਡਿਲੀਵਰੀ ਦੀ ਰਸੀਦ ਮਿਲਦੀ ਹੈ। ਮਿਤੀ ਅਗਸਤ ਦੋ, ਉੱਨੀ ਸੌ ਪਚਾਨਵੇਂ, ਨਾਮ ਭਗਵਾਨ ਸਿੰਘ। ਭੇਜਣ ਵਾਲੇ ਦਾ ਪਤਾ ਮਿਟਿਆ ਹੋਇਆ ਸੀ, ਜਾਂ ਕਹਿ ਸਕਦੇ ਹਾਂ ਕਿ ਮਟਿਆਇਆ ਮਿਟਾਇਆ ਗਿਆ ਸੀ। ਗੌਰ ਨਾਲ ਦੇਖਿਆ ਤਾਂ ਉਸ ਵਿੱਚ ਵੀ ਮੁਰੀਦ ਨੂੰ ਮਕਾਨ ਨੰਬਰ ਇੱਕੀ ਹੀ ਦਿਸ ਰਿਹਾ ਸੀ। ਉਸ ਨੇ ਰਸੀਦ ਪਲਟੀ ਤੇ ਪਿੱਛੇ ਕੁਝ ਧੁੰਦਲੀ ਕਾਲੀ ਸਿਆਹੀ ਨਾਲ ਲਿਖਿਆ ਹੋਇਆ ਦੇਖਿਆ। ਉਸ ਨੂੰ ਲੱਗਿਆ ਸੀ ਕਿ ਕਿਸੇ ਦੇ ਸਰੀਰ ਨੂੰ ਮਾਰ ਦੇਣਾ ਹੀ ਉਸ ਦਾ ਅੰਤ ਹੁੰਦਾ ਹੈ। ਅਚਾਨਕ ਪਿੱਛੋਂ ਇੱਕ ਆਵਾਜ਼ ਆਉਂਦੀ ਹੈ ਤੇ ਗਗਨਦੀਪ ਤੇ ਗਗਨਦੀਪ ਦਰਵਾਜ਼ੇ 'ਤੇ ਖੜ੍ਹਾ ਹੁੰਦਾ ਹੈ। ਇਸ ਵਾਰ ਮੁਰੀਦ ਨੇ ਨਾ ਤੇ ਕੋਈ ਝਿਜਕ ਦਿਖਾਈ ਤੇ ਨਾ ਹੀ ਕੋਈ ਡਰ ਤੇ ਹੈਰਾਨੀ। "ਤੂੰ ਵੀ ਇੱਥੇ ਕੁਝ ਲੱਭਣ ਆਉਂਦਾ ਸੀ?" ਮੁਰੀਦ ਸ਼ਾਂਤ ਆਵਾਜ਼ ਵਿੱਚ ਬੋਲਦਾ ਹੈ। ਗਗਨਦੀਪ ਹਾਂ ਵਿੱਚ ਸਿਰ ਹਿਲਾਉਂਦਾ ਹੈ। "ਤੇ ਤੈਨੂੰ ਵੀ ਕੁਝ ਯਾਦ ਆਉਂਦਾ ਹੈ, ਇਸ ਸਭ ਨਾਲ ਜੁੜਿਆ ਹੋਇਆ?" ਦੋਵੇਂ ਕੁਝ ਸਮਾਂ ਚੁੱਪ ਰਹੇ, ਪਰ ਗਗਨਦੀਪ ਅੰਦਰ ਆਉਂਦਾ ਹੈ ਤੇ ਜੇਬ ਵਿੱਚ ਹੱਥ ਪਾ ਕੇ ਇੱਕ ਚਾਬੀ ਕੱਢਦਾ ਹੈ। ਇੱਕ ਚਾਬੀ, ਪੁਰਾਣੀ, ਜੰਗ ਲੱਗੀ ਹੋਈ। "ਇਹ ਮੈਨੂੰ ਮਕਾਨ ਨੰਬਰ ਇੱਕੀ ਦੇ ਕਿਸੇ ਪੁਰਾਣੇ ਜਿੰਦਰੇ 'ਚੋਂ ਮਿਲੀ। ਕੱਪੜੇ ਵਿੱਚ ਲਿਪਟੀ ਹੋਈ ਸੀ, ਜਿਵੇਂ ਕਿਸੇ ਨੇ ਲੁਕੋ ਕੇ ਰੱਖੀ ਹੋਵੇ," ਗਗਨਦੀਪ ਨੇ ਕਿਹਾ। ਮੁਰੀਦ ਨੇ ਜੰਗ ਲੱਗੀ ਹੋਈ ਚਾਬੀ ਹੱਥ 'ਚ ਫੜੀ, ਠੰਡੀ ਤੇ ਭਾਰੀ। ਇੰਜ ਮਹਿਸੂਸ ਹੋ ਰਿਹਾ ਸੀ ਕਿ ਇਸ ਚਾਬੀ ਦਾ ਤਾਲਾ ਵੀ ਸੱਚ ਵਾਂਗ ਹੀ ਕਿਤੇ ਦੱਬਿਆ ਹੋਇਆ ਵਾਪਸ ਬੁਲਾ ਰਿਹਾ ਹੈ। ਧੰਨਵਾਦ।